ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਅੱਜ ਖੇਤਾਂ ਕੰਨੀ ਨੂੰ ਨਿਕਲੇ ਵੇ ਆ, ਕਿਉਂ ਵਿਆਹਾਂ ਨਾਲ ਥੋੜ੍ਹਾ ਜਿਹਾ ਉਲਝਾਇਆ ਪਿਆ ਕੰਮ ਜ਼ਿਆਦਾ, ਵੀ ਪਹਿਲਾਂ ਆਪਣੇ ਪ੍ਰੋਗਰਾਮ ਚੱਲੀ ਗਿਆ ਉੱਧਰ ਤੇ ਹੁਣ ਲਗਾਤਾਰ ਇਹ ਤਕਰੀਬਨ ਚੱਲਦਾ ਪਿਆ। ਹੁਣ ਵੀ ਵਿਆਹ ਤੇ ਹੀ ਆਏ ਆ ਬਸ, ਵੀ ਸਵੇਰ ਦੇ ਰੋਪੜ ਪਹੁੰਚੇ ਵੇ ਤੇ ਤਕਰੀਬਨ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਹੋ ਗਿਆ। ਵੀ ਲੇਟ ਕਰ ਦਿੰਦੇ ਥੋੜ੍ਹਾ ਜਿਹਾ, ਚਲੋ ਲੇਟ ਵੀ ਹੁਣ ਆਨੰਦ ਕਾਰਜ ਤਾਂ ਪਹਿਲਾਂ ਕਰਾ ਲੈਂਦੇ, ਹਰੇਕ ਬਾਰਾਂ ਵਜੇ ਪਹਿਲਾਂ ਆਨੰਦ ਕਾਰਜ ਕਰਾ ਕੇ ਹੀ ਆਉਂਦੇ ਗੁਰ- ਉੱਥੇ ਜਿਹੜਾ ਆਪਣਾ ਪੈਲਸ ਦੇ ਵਿੱਚ ਆਉਂਦੇ ਆ। ਜਦ ਆਨੰਦ ਕਾਰਜ ਕਰਾ ਕੇ ਆ ਜਾਂਦੇ, ਉਹਦੇ ਬਾਅਦ ਪਤਾ ਨਹੀਂ ਕਾਹਦੇ ਟਾਈਮ ਇੰਨਾ ਲਾਉਂਦੇ ਆ, ਵੀ ਫੇਰ ਨਹੀਂ ਬੈਠਣ ਚਾਹੁੰਦੇ ਹੈਗੇ। ਉਹੀ ਤਕਰੀਬਨ ਸਾਢੇ ਤਿੰਨ ਪੌਣੇ ਚਾਰ ਪੈਸਿਆਂ ਨੂੰ ਬੈਠੇ ਆ ਵੀ। ਪਰ ਹੁਣ ਲੋਕ ਵੀ ਸਿਆਣੇ ਹੋ ਜਾਂਦੇ, ਰੋਟੀ ਅਗਲਾ ਪਹਿਲਾਂ ਹੀ ਖਾ ਲੈਂਦਾ, ਜਿਹਨੂੰ ਜ਼ਿਆਦਾ ਜ਼ਰੂਰੀ ਕੰਮ ਅਗਲਾ ਪਹਿਲਾਂ ਹੀ ਨਿਕਲ ਆਉਂਦਾ, ਨਹੀਂ ਤਾਂ ਫਿਰ ਅਗਲਾ ਸਾਰਾ ਦੇ ਪਹਿਲਾਂ ਮਾਂ ਬਾਪ ਨੂੰ ਨਹੀਂ ਪੈਸੇ ਪਾਉਣ ਦਿੰਦਾ, ਪਹਿਲਾਂ ਪੈਸੇ ਪਾ ਕੇ ਨਿਕਲਣ ਦੀ ਕਰਦਾ ਅਗਲਾ ਬਾਹਰ। ਕਿਉਂ ਟਾਈਮ ਨਹੀਂ ਪਿੱਛੇ ਬੰਦੇ ਦਾ ਦੇਖਦੇ ਆ ਕਿ ਵੀ ਹਾਂ ਅਗਲੇ ਨੂੰ ਸੌ ਕੰਮ ਹੈ, ਸਾਂਝ ਸਵੇਰੇ ਹੁੰਦਾ ਕੰਮ ਜਿਹੜਾ ਹੁਣ ਕਿਸੇ ਨੇ ਡੰਗਰ ਵੱਛਾ ਚੋਣਾ, ਕੱਖ ਕੰਡਾ ਕਰਨਾ, ਵੀ ਇਹੋ ਜਿਹਾ ਟਾਈਮ ਗੱਲ ਕੰਮ ਨਿਬੜ ਜਾਵੇ ਸਾਰਿਆਂ ਨਾਲ ਤੇ ਵਧੀਆ। ਇੱਕ ਨਾ ਬਾਕੀ ਇੱਕ ਕੱਲ੍ਹ ਦਾ ਦਿਨ ਹੋਰ ਰਹਿ ਗਿਆ ਵਿਆਹ ਦਾ, ਉਹ ਥੋੜ੍ਹਾ ਜਿਹਾ ਇੱਧਰ ਜਾਣਾ ਆਪਾਂ ਨੇ ਖਮਾਣੋ ਏਰੀਏ ਕੰਨੀ ਨੂੰ, ਖੰਟ ਦੇ ਲਾਗ ਆ ਪੈਲਸ, ਥੋੜ੍ਹਾ ਦੂਰ ਪੈ ਜਾਣਾ, ਉੱਥੇ ਦਿਨ ਛਿਪ ਸਕਦਾ, ਉਹਦੇ ਬਾਅਦ ਫਿਰ ਵਿਹਲੇ ਆ। ਵੀ ਚਲੋ ਹੁਣ ਵੀ ਸੋਹਣਾ ਟਾਈਮ ਜੇ ਲਾ ਗਏ, ਅਸੀਂ ਤਾਂ ਫਿਰ ਨਿਕਲੇ ਸਾਜਰੇ ਪਹਿਲੇ ਪੈਸੇ ਪਾ ਕੇ। ਵੀ ਹੁਣ ਇੱਧਰ ਖੇਤਾਂ ਕੰਨੀ ਨੂੰ ਆਏ ਵੇ, ਦੇਖਦੇ ਕਣਕ ਦਾ ਬਹੁਤ ਦਿਨ ਬ ਦਿਨ ਫਰਕ ਪੈਂਦਾ ਜਾਂਦਾ। ਪਹਿਲਾਂ ਆਪਾਂ ਬੂਟਿਆਂ ਵਾਲੀ ਕਣਕ ਦਿਖਾਈ ਦੀ ਜਾਂ ਨਿਸਰਦੀ ਸੀ ਕੋਈ ਕੋਈ, ਹੁਣ ਤਕਰੀਬਨ ਸਾਰੀ ਉਹ ਨਿਸਰੀ ਵੀ ਹੈ। ਵੀ ਧੁੱਪਾਂ ਵੀ ਲੱਗ ਗਈ ਪੈਣ, ਜਿਹੜਾ ਆਪਣਾ ਠੰਡ ਵਾਲਾ ਸਮਾਂ ਤਾਂ ਉਹ ਲੱਗ ਗਿਆ। ਸਾਂਝ ਸਵੇਰ ਮਾੜੀ ਮੋਟੀ ਠਾਰੀ ਜਿਹੀ ਹੈਗੀ, ਨਹੀਂ ਇੰਨੀ ਹੈ ਨਹੀਂ, ਧੁੱਪਾਂ ਪੈਂਦੀ ਆ ਪੂਰੀ। ਹੁਣ ਸਮਝ ਲਓ ਵੀ ਤੇਲੇ ਦੀ ਸ਼ਿਕਾਇਤ ਆਉਣੇ ਵਾਲੀ ਹੈ, ਸ਼ਿਕਾਇਤ ਤੇਲਾ ਜਿਹੜਾ ਸਮ- ਹੁਣ ਸਪਰੇਹਾਂ ਚੱਲ ਪਣੀਆਂ। ਸਾਡੇ ਕੰਨੀ ਕਣਕ ਮੇਰੇ ਹਿਸਾਬ ਨਾਲ ਵੀ ਨੱਬੇ ਕੁ ਪਰਸੈਂਟ ਨਿਸਰੇਗੀ ਸਭ ਦੀ, ਉਹ ਸਭ ਦੇ ਬੱਲਾਂ ਨਿਕਲ ਗਈਆਂ, ਚਾਹੇ ਬੂਟਿਆਂ ਦੇ ਵਿੱਚ ਹੈ ਚਾਹੇ ਬੂਟਿਆਂ ਦੇ ਬਾਹਰ ਹੈ। ਵੀ ਚਲੋ ਫਸਲ ਜਿੰਨੀ ਹੈਗੀ ਖੜੀ ਬਹੁਤ ਵਧੀਆ ਖੜੀ ਹੈ, ਕਿਉਂ ਮੀਂਹ ਬਹੁਤ ਹਿਸਾਬ ਦਾ ਪਿਆ, ਜਿਹੜਾ ਪਿਆ ਤਾਂ ਵਿਆਹ ਨੂੰ ਹੀ ਪਿਆ ਆਪਣੇ, ਉਹਦੇ ਬਾਅਦ ਥੋੜ੍ਹਾ ਜਿਹਾ ਫੇਰ ਪੈ ਲਿਆ ਸਤਾਈ ਤਰੀਕ ਨੂੰ, ਵੀ ਜ਼ਿਆਦਾ ਨਹੀਂ ਪਿਆ ਹੈਗਾ, ਪਾਣੀ ਸਾਡੇ ਏਰੀਏ 'ਚ ਤਾਂ ਖੜ੍ਹਾ ਹੀ ਨਹੀਂ ਹੈਗਾ। ਵੀ ਹਵਾ ਨਾਲ ਥੋੜ੍ਹਾ ਜਿਹਾ ਪਹਿਲਾਂ ਨੁਕਸਾਨ ਕਰਿਆ ਤੇ ਕਣਕ ਗਿਰੀ ਹੈ, ਹੁਣ ਠੀਕ ਹੈ ਵਧੀਆ, ਗੁੱਡਨੀ ਜੀ ਮਾਰ ਕੇ ਉੱਠ ਖੜੀ ਦੀ, ਵਧੀਆ ਕਣਕ ਖੜੀ ਹੈ। ਚਲੋ ਹਲੇ ਇੱਕ ਚੂਹੇ ਦੀ ਵੀ ਸ਼ਿਕਾਇਤ ਘੱਟ ਹੈ, ਬਾਕੀ ਦੇਖਦੇ ਆ ਹਲੇ ਕਿਵੇਂ ਚੱਲਦਾ ਪ੍ਰੋਗਰਾਮ, ਪਤਾ ਕੁਛ ਨਹੀਂ ਹੈਗਾ ਰੱਬ ਦੇ ਕਹਿੰਦੇ ਕਰਦਾ। ਵੀ ਚਲੋ ਮੌਸਮ ਦੱਸਿਆ ਵਾ ਸਾਫ਼ ਹੈ, ਵਧੀਆ ਠੀਕ ਹੈ ਵੀ ਠੀਕ ਹੈ ਜੀ। ਮਿਲਾਉਂਦੇ ਮਾੜਾ ਜਿਹਾ ਇੱਕ ਵਾਰ ਝਾਤੀ ਆਪਾਂ ਤੁਹਾਨੂੰ ਕਣਕ ਕੰਨੀ ਨੂੰ। ਵੀ ਹੋ ਗਏ ਬਲੌਗ ਤੇ ਫੇਰ ਅੱਜ ਵੀ ਲੇਟ, ਕਿਉਂ ਫਿਰ ਵਿਆਹ ਵਿੱਚ ਕਿਸੇ ਦੇ ਪ੍ਰੋਗਰਾਮ ਚੱਲਦਾ ਨਹੀਂ ਇੰਨਾ, ਨਾ ਉੱਥੇ ਡੀਜੇ ਚੱਲਦੇ ਹੁੰਦੇ, ਫਿਰ ਬਣਦਾ ਵੀ ਨਹੀਂ ਹੈਗਾ, ਵੀ ਨਾ ਚੰਗੇ ਲੱਗਦੇ ਬਣਾਉਂਦੇ, ਫਿਰ ਇਹਦੇ ਕਰਕੇ ਆਪਾਂ ਵਿਆਹ ਦੀ ਕਿਸੇ ਦੀ ਬਣਾਈ ਨਹੀਂ ਹੈਗੀ। ਵੀ ਠੀਕ ਹੈ, ਦਿਖਾਉਂਦੇ ਜੇ ਆਪਾਂ ਫਸਲਬਾੜੀ ਦਾ ਜਿਵੇਂ ਚੱਲਦਾ ਪ੍ਰੋਗਰਾਮ ਆਪਾਂ ਦਿਖਾ ਦਿੰਦੇ ਵੀਡੀਓ ਦੇ ਵਿੱਚ। ਵੀ ਘੰਟਾ ਖੰਡ ਅੱਜ ਲੇਟ ਪੈ ਸਕਦੀ ਹੈ, ਕਿਉਂ ਪਿੱਛੇ ਹੀ ਲੇਟ ਹੋ ਗਏ, ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਵੀ ਠੀਕ ਹੈ ਜੀ, ਬਣਾਉਂਦੇ ਵੀਡੀਓ ਆਪਾਂ ਖੇਤਾਂ ਦੀ ਅੱਧੇ। ਇੱਥੇ ਤੇ ਸਟਾਰਟ ਕਰ ਦੇਣੀ ਆਪਾਂ ਅੱਜ। ਵੀ ਸਾਫ ਸਫਾਈ ਸੋਹਣੀ ਰੱਖੀ ਵੀ ਹੈ, ਪਰ ਹਲੇ ਉਹ ਨਹੀਂ ਛੇੜਿਆ ਕੋਈ ਚੂਚੇ ਚਾਚੇ ਨੇ ਜਾਣਾ ਕੰਮ।
ਭਈਆ ਹੈਗਾ ਤਾਂ ਉਰੇ, ਉਹ ਵੀ ਲੰਘ ਗਿਆ ਆਪਣਾ। ਉਹ ਕਹਿੰਦਾ ਚੇਨਈ ਪਹੁੰਚਣਾ, ਚੇਨਈ ਕਹਿੰਦਾ ਮੈਂ ਕਾਗਜ਼ ਭਰ ਕੇ ਆਇਆ ਵਾ ਤਾ ਵੀ ਨੌਕਰੀ ਕਹਿੰਦਾ ਮੈਨੂੰ ਮਿਲ ਗਈ ਉੱਥੇ ਤੇ ਮੈਨੂੰ ਕਾਗਜ਼ ਆਇਆ, ਫੋਨ ਕਰਿਆ ਉਹਨਾਂ ਨੇ। ਚਲੋ ਪੜ੍ਹਿਆ ਲਿਖਿਆ ਹੈਗਾ ਥੋੜ੍ਹਾ ਜਿਹਾ ਭਈਆ, ਇਹ ਇੰਗਲਿਸ਼ ਵੀ ਵਧੀਆ ਜਾਣਦਾ ਤਾ ਵੀ ਇਹ ਬਾਰਾਂ ਬੂਰਾਂ ਕਰੀਆਂ ਵਧੀਆ ਨੇ, ਇੱਥੇ ਹੀ ਪੈਂਦਾ ਤਾ ਉਹ। ਆਪਣੇ ਵਿਆਹ ਦੇ ਵਿੱਚ ਦੇਖਿਆ ਤੁਸੀਂ ਕੰਮ ਕਰਦਾ ਉਹ। ਵੀ ਜਾਣੇ ਨੂੰ ਪਹਿਲਾਂ ਫਿਰਦਾ ਥੋੜ੍ਹਾ ਜਿਹਾ, ਫਿਰ ਆਪਾਂ ਨੇ ਉਹਦੇ ਕਰਕੇ ਰੋਕ ਲਿਆ ਤਾ ਵੀ ਵਿਆਹ ਤੇ ਬਾਅਦ ਚਲੋ ਜਦ ਸਮਝ ਲਓ ਸਤਾਈ ਤਰੀਕ ਨੂੰ ਚਲੀ ਗਿਆ ਕਣਦਾ ਜੀ। ਬਾਕੀ ਦੇਖੋ ਧੁੱਪਾਂ ਕਿਹੜੇ ਹਵਾ ਨਿਕਲੀ ਬਹੁਤ ਵਧੀਆ। ਉਧਰ ਉਸ ਜੱਗੇ ਰਹੇ ਟਰਾਈ ਲੈ ਰਹੇ ਟਰੈਕਟਰਾਂ ਦੀ ਵੀ ਚੱਲਦੇ ਆ। ਛੱਤੀ ਤੀਹ ਦੇ ਗੱਲ ਪਾਇਆ ਵਾ, ਇੱਕ ਉਹਦੇ ਚਾਚੇ ਦਾ ਆਇਆ ਵਾ ਫਾਰਮ ਟਰੈਕ। ਜਿਉਂ ਤਾਂ ਜਾਂਦੇ ਹੀ ਚਾਵਲ ਦੇ ਆਪਣੇ। ਕਣਕ ਦਾ ਤਕਰੀਬਨ ਹੁਣ ਨਿਸਰੀ ਵੀ ਆ, ਉਹ ਪਰਾਂ ਬੂਟਿਆਂ ਦੇ ਬਾਹਰ ਹੈ, ਸਰਵ ਜਾਂਦੀ ਆ, ਉਹ ਸਾਰੀ ਨਿਸਰੀ ਵੀ ਆ। ਇਹਦੇ ਵਿੱਚ ਆਪਣੇ ਹੁਣ ਰਾਇਆ ਤੇ ਦੁਬਾਰੇ ਉੱਠਿਆ ਜਿਹੜਾ ਥੱਲੇ ਰਹਿ ਗਿਆ ਤਾਂ ਨਾ ਛੋਟਾ, ਦੇਖੋ ਇਹਦਾ ਕਰਨਾ ਪੈਣਾ ਇਲਾਜ ਥੋੜ੍ਹਾ। ਹੁਣ ਛੱਡ ਦੇ ਕਿਸੇ ਬੰਦੇ ਨੂੰ ਪੱਕਾ ਜਿਹੜਾ ਕਣਕ ਨਾ ਖਰਾਬ ਕਰੇ। ਤੇ ਆਪਾਂ ਥੱਲੇ ਡੰਗਰ ਕੋਈ ਲੱਤਾਂ ਨਹੀਂ ਦੇਖਦੇ, ਡੰਗਰ ਵੀ ਦੋ ਚਾਰ ਦਿਨ ਦੇ ਵਿੱਚ ਵਿੱਚ ਕਰਦੇ ਆ ਹੀਲਾ ਬੇਹਾਂ ਜਿਹਾ ਕਰਕੇ ਟਿਕੇ ਬਈ ਤਾਂ ਥੋੜ੍ਹਾ ਜਿਹਾ ਹਲੇ ਵੀ ਹੁਣ ਨਿਬੜ ਕੇ ਸਮਝ ਲਓ ਕੱਲ੍ਹ ਤੇ ਬਾਅਦ ਵਿਹਲੇ ਹੀ ਆ। ਹਵਾ ਬਹੁਤ ਚੱਲਦੀ ਆ ਉਹਦੇ ਪੱਛੋ ਜਿੰਨੀ ਵੀ। ਕਬਾਨਾ ਆਪਾਂ ਕਹਿੰਦੇ ਵੀ ਨਿੰਮਾਂ ਸਾਰੀਆਂ ਸੁੱਕ ਗਈਆਂ, ਪਤਾ ਨਹੀਂ ਉਹ ਕਿਹੜੀ ਬਿਮਾਰੀ ਜਿਹਦੀ ਜਦ ਉਹਦੇ ਬਾਅਦ ਫੁੱਟਿਆ ਹੀ ਤੇ ਨਿੰਮ ਲਾ ਲਈ ਇੱਧਰ। ਇਹ ਹੁਣ ਇਹ ਫੇਰ ਆ ਥੱਲੇ ਤੇ ਪਈ ਬਿਮਾਰੀ ਜੀ ਨਾ। ਆਹ ਦੇਖੋ ਕਿਹੜੇ ਹਿਸਾਬ ਨਾਲ ਥੱਲੇ ਸੁੱਕਣ ਲੱਗੀ ਹੈ, ਜਿਕਣਾ ਵੀ ਜੜ ਤੇ ਸੁੱਕਣੇ ਵਾਲਾ ਕੰਮ ਹੋਇਆ ਵਾ। ਆਹ ਉੱਪਰ ਉੱਪਰ ਰਹਿ ਗਈ ਥੋੜ੍ਹੀ ਜਿਹੀ, ਜਦ ਹੀ ਉੱਪਰ ਨੂੰ ਬਿਮਾਰੀ ਜੀ ਵੱਧਦੀ ਬਹੁਤ। ਆਹ ਸਾਰਾ ਪੱਤਾ ਥੱਲੇ ਹੀ ਝੜਿਆ ਪਿਆ, ਦੇਖੋ ਕਿੰਨਾ ਝੜਿਆ ਵਾ ਪੱਤਾ ਇੱਧਰ ਨੂੰ, ਗਿਰਦਾ ਬਹੁਤ ਆ ਮਾੜੀ ਜਿਹੀ ਹਵਾ ਵਿੱਚ। ਇਹ ਮੈਂ ਕਹਿੰਦਾ ਫੇਰ ਬਿਮਾਰੀ ਉਹੀ ਪਈ ਹੈ। ਉਹ ਪਿੱਛੇ ਹਰੇਕ ਉਹਦੇ 'ਚ ਦੇਖ ਦੱਸਦੇ ਵੀ ਨਿੰਮਾਂ ਬਹੁਤ ਸੁੱਕੀਆਂ, ਪਰ ਸੁੱਕੀਆਂ ਨਹੀਂ ਤੀਆਂ ਹੈਗੀਆਂ, ਇਹ ਸਾਡੇ ਵੀ ਇੱਕਣੇ ਹੋ ਗਈ ਤੀ। ਆਹ ਦੇਖੋ ਕਣੋਈ ਵੀ ਹੈ, ਫੁੱਟਿਆ ਹੀ ਤੀ ਫਿਰ ਬਹੁਤ ਕੰਮ ਦੀ ਸਾਰੀ ਉਹ। ਬਾਕੀ ਐਤਕੀ ਫੇਰ ਹੋਈ ਆ ਇਹ, ਪਤਾ ਨਹੀਂ ਪੱਤਾ ਝੜ ਜਾਈਦਾ ਪਰ ਪਰ ਪੱਤਾ ਝੜਦਾ ਜਿਹੜਾ ਹੌਲੀ ਹੌਲੀ ਝੜਦਾ ਹੁੰਦਾ, ਬੂਟਿਆਂ ਦਾ ਹੌਲੀ ਹੌਲੀ ਝੜ ਕੇ ਖਾਲੀ ਹੋਇਆ। ਇਹ ਤਾਂ ਇੱਕੇ ਲੱਖ ਤਾਂ ਸੁੱਕ ਗਈ। ਕੋਈ ਜੜ ਵਿੱਚ ਉਹ ਨਹੀਂ ਹੈਗਾ, ਕੋਈ ਸਪਰੇਅ ਨਹੀਂ ਕਾਸੇ ਪਰ ਕਰੀ ਵੀ ਇੱਥੇ ਨੇੜੇ ਤੇੜੇ। ਬਾਕੀ ਆ ਸਰੋਂ ਵਾਲਾ ਖੇਤ ਤਾਂ ਮੈਨੂੰ ਖਾਲੀ ਜਿਹਾ ਹੀ ਲੱਗਦਾ, ਕੁਛ ਨਹੀਂ ਹੁੰਦਾ ਦਿਖਦਾ, ਕਿਉਂ ਬੀਜੇ ਨੂੰ ਵੀ ਬਹੁਤ ਟਾਈਮ ਹੋ ਗਿਆ ਇਹਨੂੰ। ਬਾਕੀ ਦਿਖਾਉਂਦੇ ਜੀ ਕਣਕ ਆਪਣੇ ਵਾਲੀ ਇੱਧਰ। ਹੁਣ ਤਾਂ ਲੱਗੇ ਮੂੰਹ ਜਿਹਾ ਸੋਹਣਾ ਲੱਗੇ, ਬੱਲਾਂ ਨਿਕਲੇ ਉੱਪਰ। ਜਦ ਆਪਾਂ ਪਹਿਲਾਂ ਦਿਖਾਈ ਜਦ ਕੋਈ ਕੋਈ ਬੱਲ ਨਿਕਲਦੀ ਸੀ।
ਹੁਣ ਤੇਲੇ ਦੀ ਸ਼ਿਕਾਇਤ ਇਹਨੂੰ ਤਿਆਰ ਹੈ। ਇਹ ਬੂਟਿਆਂ ਵਾਲੀ ਵਿੱਚ ਤਾਂ ਸਾਰਿਆਂ ਦੇ ਪਹਿਲਾਂ ਆ ਜਾਂਦਾ ਸ਼ੌਰੇ ਕਰਕੇ ਵੀ ਇਹ ਸਪਰੇਹਾਂ ਕਰਨੀਆਂ ਪੈਣੀਆਂ ਇੱਕ ਵਾਰ ਜ਼ਰੂਰ। ਕਣਕ ਜਿੰਨੀ ਵੀ ਖੜੀ ਹੈ ਸੋਹਣੀ, ਜਾੜਾ ਵਧੀਆ ਮਾਰਿਆ ਵਾ ਥੱਲੇ ਦੇ, ਮਜ਼ਬੂਤ ਜੀ ਖੜੀ ਹੈ। ਇਹ ਨਹੀਂ ਹੈਗੀ ਵੀ ਹੱਫੜਨੇ ਵਾਲਾ ਕੰਮ ਨਹੀਂ ਹੈਗਾ। ਕੱਦ ਕਾਠ ਵੀ ਬਹੁਤਾ ਨਹੀਂ ਵਧਿਆ, ਗੋਡੇ ਤੋਂ ਥੋੜ੍ਹੀ ਥੋੜ੍ਹੀ ਉੱਪਰ ਹੋਈ ਵੀ ਹੈ, ਐਂ ਵੀ ਲੱਕ ਲੱਕ ਆਈ ਵੀ ਹੈ। ਇਹ ਹੈਗੀ ਜੀ ਅੱਠ ਸੌ ਛੱਬੀ, ਅੱਠ ਸੌ ਛੱਬੀ ਪਿਛਲੇ ਸਾਲ ਵੀ ਤੁਰੇ ਵੀ ਬਾਈ ਕੁਇੰਟਲ ਦੇ ਗੇਟ 'ਚ ਨਿਕਲ ਗਈ। ਚਲੋ ਜਾਂ ਬੂਟੇ ਵੀ ਥੋੜ੍ਹੇ ਛੋਟੇ ਦੇ, ਐਤਕੀ ਬੂਟੇ ਵੀ ਆਪਣੇ ਦੋ ਸਾਲ ਦੇ ਹੋ ਗਏ। ਵਧੀਆ ਦੇਖਣ ਨੂੰ ਪਹਿਲਾਂ ਥੋੜ੍ਹਾ ਜਿਹਾ ਆਪਾਂ ਨੂੰ ਘੱਟ ਲੱਗਿਆ ਤਾ ਵੀ ਸੁਪਰ ਸੀਡਰ ਕੇ ਬੀਜੀ ਵੀ ਜੰਮਣ 'ਚ ਫਰਕ ਪੈ ਗਿਆ। ਚਲੋ ਫਿਰ ਵੀ ਪੰਜ ਸੱਤ ਕਿੱਲੋ ਬੀਜ ਘੱਟਦਾ, ਜੇ ਪੰਜ ਸੱਤ ਕਿੱਲੋ ਹੋਰ ਪੈ ਜਾਵੇ ਹੋਰ ਵੀ ਕਣਕ ਵਧੀਆ ਹੋ ਜੂਗੀ। ਵੀ ਹੈ ਠੀਕ ਆ ਜੇ ਆਪਾਂ ਸਿਆੜਾਂ 'ਚ ਬੀਜੀ ਜਾਵੇ, ਪੱਤਾ ਨਹੀਂ ਫਿਰ ਨੁਕਸਾਨ ਕਰਦਾ ਬਹੁਤਾ। ਇੰਨੇ ਤਰ੍ਹਾਂ ਨੇ ਵੀ ਕਰਤੀ ਛੰਗਾਈ ਬੂਟਿਆਂ ਦੀ। ਇਹਨਾਂ ਦੇ ਬੂਟੇ ਥੋੜ੍ਹੇ ਜਿਹੇ ਮਾੜੇ ਰਹਿ ਗਏ। ਗੰਨੇ ਵਿੱਚ ਤਾਂ ਇਹ ਬੂਟਾ ਤੇਜ਼ ਹੋ ਜਾਂਦਾ, ਬਹੁਤ ਵਧੀਆ ਹੁੰਦਾ, ਪਰ ਇਹ ਡਾਊਨ ਰਹਿ ਗਿਆ ਕੰਮ ਇਹਦਾ। ਇਹ ਆਪਣੇ ਵਾਲੇ ਬੂਟਿਆਂ ਦੇ ਗੈਲ ਲੱਗੇ ਤੇ ਇਕੱਠੇ ਹੀ। ਫਲੀ ਮਟਰ ਇੱਥੇ ਵੀ ਲਾਏ ਵੇ ਥੋੜੇ ਵੀ ਜਿਸੇ ਜਗ੍ਹਾ ਤੀ ਫਲ ਫਿਰ ਆਇਆ ਵੇ, ਲੱਗਦੇ ਲੁਗਦੇ ਇਹ ਜੀ ਆ। ਬਾਕੀ ਪਨੀਰੀ ਹੋ ਗਈ ਤਿਆਰ ਜਿਹੜੀ ਆਪਾਂ ਤੁਹਾਨੂੰ ਦੱਸਿਆ ਤਾ ਵੀ ਇਹਦੇ ਨਾਲ ਆਪਾਂ ਬੀਜਦੇ ਆ। ਇੱਥੇ ਇਹਨਾਂ ਨੇ ਪੱਕ ਜਾਣਾ, ਵਧੀਆ ਹੋ ਜਾਂਦੇ, ਆਪਣੇ ਖਾਣੇ ਜੋਗੇ ਵੀ ਹੋ ਜਾਂਦੇ, ਡੰਗਰਾਂ ਜੋਗੇ ਵੀ ਹੋ ਜਾਂਦੇ ਆ। ਕੁਛ ਝਾੜ ਕੇ ਗਾਹਾਂ ਨੂੰ ਪਨੀਰੀ ਤਿਆਰ ਹੋ ਜਾਂਦੀ ਉਰੀ। ਦੇਖੋ ਸਭ ਆਹ ਚੀਜ਼ ਲਾਈ ਵੀ ਦੀ ਸਾਗ ਵਾਸਤੇ। ਇੱਕ ਆਪਣਾ ਪਪੀਤਾ ਦਾ ਇਹ ਪਹਿਲਾਂ ਪਹਿਲਾਂ ਪੱਕੇ ਥੋੜ੍ਹੇ ਜਿਹੇ, ਮੁੜ ਕੇ ਖੜ ਗਏ ਇੱਥੇ। ਇਹਨਾਂ ਦਾ ਨਹੀਂ ਰੰਗ ਰੁੰਗ ਬਦਲਿਆ ਕਿਸੇ ਪਾਸੇ ਨੂੰ ਵੀ। ਇੱਕ ਨੇ ਉੱਧਰ ਲੱਗੇ ਵੇ ਆਪਣੇ। ਅੱਛਾ, ਹੁਣ ਲੱਗੀ ਧੁੱਪਾਂ ਪੈਣ ਥੋੜ੍ਹੀ ਜਿਹੀ। ਬਾਕੀ ਦੇਖੋ ਜੇ ਹੋਊਗੇ। ਕੱਦ ਕਾਠ ਬਥੇਰਾ ਇਹਨਾਂ ਦਾ। ਉੱਧਰ ਉਹ ਲੱਗਿਆ ਹੋਇਆ ਜੀ ਬੂਟਾ ਆਪਣੇ, ਇਹਨਾਂ ਨੂੰ ਵੀ ਬਹੁਤ ਲੱਗੇ ਹੋਏ, ਇਹਨਾਂ ਦਾ ਵੀ ਰੰਗ ਉੱਕਣੇ ਹਰਾ ਹੀ ਪਿਆ। ਜਿਹੜੀ ਆਹ ਚੀਜ਼ ਹੈ ਆਪਣੇ ਡੌਲਾਂ ਪਤਾ ਗਈ ਹੋ ਜ਼ਰੂਰ, ਖੇਤ ਦੇ ਵਿੱਚ ਨਹੀਂ ਹੋਈ ਹੈਗੀ। ਖੇਤ ਵਿੱਚ ਇੱਕ ਆਪਾਂ ਦਿਖਾਈ ਤੇ ਤੁਹਾਨੂੰ ਛੋਟੀ ਛੋਟੀ ਖੜੀ ਬਹੁਤ ਹੋਈ ਰਹਿ ਗਈ, ਉਹ ਕਣਕਾਂ ਥੱਲੇ ਦੱਬ ਲਈ ਵੀ ਨਾ। ਆਹ ਚੀਜ਼ ਹੋਈ ਹੈ ਜਿਹੜੀ ਆ ਪਾਲਕ ਜੀ ਹੈ, ਅੱਗੇ ਬਹੁਤ ਹੁੰਦੀ ਸੀ। ਯਾਨੀ ਇਹ ਵਕੀਰਾ ਸਪਰੇ ਨਾ ਕੰਮ ਕਰਿਆ ਜ਼ਰੂਰ ਹੈ ਵੀ ਕਿਸੇ ਵੀ ਕਿਸਮ ਦਾ ਕੱਖ ਕੰਡਾ ਨਹੀਂ ਹੈਗਾ ਵਿੱਚ। ਇੱਕ ਰਾਇਆ ਥੋੜ੍ਹਾ ਜਿਹਾ ਸਰੋਂ ਹੈ ਕਿਤੇ ਕਿਤੇ, ਨਹੀਂ ਹੋਰ ਚੀਜ਼ ਵਿੱਚ ਮਾਰਤੀ ਸਾਰੀ ਮੈਂ। ਜਾਂ ਕਣਕ ਸੰਘਣੀ ਆ, ਇਹਦਾ ਗਿਰਨ ਦਾ ਖਤਰਾ। ਇਹ ਹੈਗੀ ਇਹਦੀ ਛਿੱਟੇ ਵਾਲੀ, ਫੁੱਟੀ ਵੀ ਬਹੁਤ ਥੱਲੇ ਤੇ, ਸੰਘਣੀ ਵੀ ਪੂਰੀ ਹੈ। ਭਈਆ ਚੱਲੀ ਗਿਆ ਵਿੱਕੀ ਨੂੰ ਪੈ ਕੱਖ ਵੱਢਣੇ ਬਈ। ਮੱਕੀ ਸਰੋਂ ਵੀ ਜਾਂਦੀਆਂ ਛਾਲਾਂ ਮਾਰਦੀਆਂ ਹੁਣ ਦਿਨ ਬ ਦਿਨ। ਧੁੱਪਾਂ ਕਰਕੇ ਫਸਲ ਦਾ ਬਹੁਤ ਫਰਕ ਪੈ ਗਿਆ। ਠੰਡ ਜੀ ਥੋੜ੍ਹੀ ਜਿਹੀ ਰੁਕਣੀ ਦੀ ਹਲੇ, ਧੁੱਪਾਂ ਥੋੜ੍ਹੀ ਜਿਹੀ ਹੁਣ ਚੱਲ ਪਿਆ ਕੰਮ ਵੀ। ਬਾਕੀ ਦੇਖਦੇ ਜੀ ਹੁਣ ਸਪਰੇਅ ਸਪਰੂ ਦਾ ਛੇੜਦੇ ਕੰਮ। ਮੱਛਰ ਜਿਹਾ ਹੋਣ ਲੱਗ ਗਿਆ, ਦੇਖਿਆ ਹੈ ਗਲੀਆਂ ਨਾਲੀਆਂ ਜਿਹਦੇ ਪਤਾ ਲੱਗ ਜਾਂਦਾ, ਖਾਸਾ ਫਿਰਦਾ ਘਰਾਂ ਦੇ ਵਿੱਚ ਵੀ। ਇੱਥੇ ਵੀ ਆਪਾਂ ਹਿਲਾਉਂਦੇ ਨਾ, ਬਰੀਕ ਬਰੀਕ ਜਿਹਾ ਹੈਗਾ। ਚਲੋ ਠੀਕ ਹੈ ਜੀ, ਕਰਿਓ ਮਨਜ਼ੂਰ, ਫਿਰ ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ ਵੀ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ ਜੀ, ਜਦ ਤੱਕ।